ਹਲਕਾ ਵਿਧਾਇਕ ਚਰਨਜੀਤ ਸਿੰਘ ਵੱਲੋਂ ਬੀਡੀਪੀਓ ਦਫ਼ਤਰ Morinda ਵਿਖੇ ਹਲਕੇ ਦੀਆਂ ਵੱਖ-ਵੱਖ ਪੰਚਾਇਤਾਂ ਨੂੰ ਵਿਕਾਸ ਕਾਰਜਾਂ ਦੇ ਚੈੱਕ ਵੰਡੇ ਗਏ। ਇਸ ਮੌਕੇ ਉਹਨਾਂ ਦੇ ਨਾਲ ਬੀਡੀਪੀਓ Morinda ਹਰਕੀਰਤ ਸਿੰਘ, ਸੀਨੀਅਰ ਆਗੂ ਬੀਰ ਦਵਿੰਦਰ ਸਿੰਘ ਬੱਲਾ ਅਤੇ ਸਿਆਸੀ ਸਲਾਹਕਾਰ ਜਗਤਾਰ ਸਿੰਘ ਕੜੂਆ ਵੀ ਸ਼ਾਮਲ ਸਨ। ਪੰਚਾਇਤਾਂ ਨੂੰ ਵਿਕਾਸ ਕਾਰਜਾਂ ਦੇ ਚੈੱਕ ਵੰਡਦਿਆਂ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਕਿਹਾ ਕਿ ਜਿਹੜੀਆਂ ਪੰਚਾਇਤਾਂ ਵਧੀਆ ਢੰਗ ਨਾਲ ਪਿੰਡਾਂ ਵਿੱਚ ਕੰਮ ਕਰਦੀਆਂ ਹਨ ਜਾਂ ਕਰਨਗੀਆਂ, ਉਹਨਾਂ ਨੂੰ ਵੱਧ ਤੋਂ ਵੱਧ ਵਿਕਾਸ ਕਾਰਜਾਂ ਦੇ ਚੈੱਕ ਵੰਡੇ ਜਾਣਗੇ। ਡਾਕਟਰ ਚਰਨਜੀਤ ਸਿੰਘ ਨੇ ਪਿੰਡ ਦਤਾਰਪੁਰ ਦੀ ਪੰਚਾਇਤ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਦਤਾਰਪੁਰ ਦੀ ਪੰਚਾਇਤ ਵਧੀਆ ਢੰਗ ਨਾਲ ਕੰਮ ਕਰ ਰਹੀ ਹੈ, ਇਸ ਤੋਂ ਹੋਰਨਾਂ ਪੰਚਾਇਤਾਂ ਨੂੰ ਵੀ ਸੇਧ ਲੈਣੀ ਚਾਹੀਦੀ ਹੈ। ਉਹਨਾਂ ਸਮੂਹ ਪੰਚਾਇਤਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਤਰ੍ਹਾਂ ਇਮਾਨਦਾਰੀ ਨਾਲ ਕੰਮ ਕਰਨ। ਉਹਨਾਂ ਇਹ ਵੀ ਦੱਸਿਆ ਕਿ ਹਲਕੇ ਦੀਆਂ ਸਮੂਹ ਪੰਚਾਇਤਾਂ ਨੂੰ ਵੱਖ-ਵੱਖ ਗਰੁੱਪ ਬਣਾ ਕੇ ਕੰਮਕਾਰ ਕਰਨ ਦੀ ਟ੍ਰੇਨਿੰਗ ਵੀ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ, ਤਾਂ ਜੋ ਪੰਚਾਇਤਾਂ ਵਧੀਆ ਢੰਗ ਨਾਲ ਪਿੰਡਾਂ ਦੇ ਵਿਕਾਸ ਕਾਰਜਾਂ ਅਤੇ ਪਿੰਡਾਂ ਦੀ ਤਰੱਕੀ ਤੇ ਪਿੰਡਾਂ ਦੀ ਨੁਹਾਰ ਬਦਲਣ ਲਈ ਵਧੀਆ ਯੋਗਦਾਨ ਪਾ ਸਕਣ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਸਾਰਿਆਂ ਦੇ ਘਰਾਂ 'ਚ ਖੁਸ਼ਹਾਲੀ ਲੈ ਕੇ ਆਵੇ, ਸਾਰੇ ਚੜ੍ਹਦੀ ਕਲਾ 'ਚ ਰਹਿਣ। ਤੇ ਅੱਜ ਮੈਂ ਬਹੁਤ ਹੀ ਮੁਬਾਰਕ ਦਿਨ ਹੈ ਕਿ ਨਵਾਂ ਸਾਲ ਚੜ੍ਹਿਆ ਹੈ ਔਰ ਅੱਜ ਅਸੀਂ ਇਹ ਬੀਡੀਓ ਦਫ਼ਤਰ ਵਿਖੇ ਅੱਠ ਪੰਚਾਇਤਾਂ ਜਿਹੜੀਆਂ ਉਹਨਾਂ ਨੂੰ ਜਿਹੜੇ ਹੈਗੇ ਆ ਡਿਵੈਲਪਮੈਂਟ ਦੇ ਜਿਹੜੇ ਹੈਗੇ ਆ ਵਿਕਾਸ ਦੇ ਚੈੱਕ ਵੰਡੇ ਆ ਔਰ ਸਾਰੇ ਸਰਪੰਚਾਂ ਦੀ ਅਸੀਂ ਇੱਥੇ ਟ੍ਰੇਨਿੰਗ ਕਰਵਾ ਰਹੇ ਹਾਂ। ਬੈਚ ਬਣਾ ਕੇ ਦਸ ਦਸ ਪੰਚਾਇਤਾਂ ਬੁਲਾ ਰਹੇ ਹਾਂ ਤੇ ਉਹਨਾਂ ਨੂੰ ਸਾਰੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਕਿਵੇਂ ਜਿਹੜਾ ਹੈਗਾ ਕੰਮ ਕਾਰ ਕਰਨਾ। ਤੇ ਮੈਂ ਸਾਰੇ ਜਿੰਨੇ ਵੀ ਪੰਚਾਇਤ ਮੈਂਬਰ ਆਏ, ਸਾਰਿਆਂ ਨੂੰ ਇਹੀ ਬੇਨਤੀ ਕੀਤੀ ਹੈ ਕਿ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਅਗਵਾਈ 'ਚ ਇੱਕ ਇਮਾਨਦਾਰੀ ਨਾਲ ਜਿਹੜੀ Punjab 'ਚ ਪਹਿਲੀ ਵਾਰੀ ਜਿਹੜੀ ਇਮਾਨਦਾਰੀ ਨਾਲ ਕੰਮ ਹੋ ਰਹੇ ਨੇ ਔਰ ਪੌਣੇ ਤਿੰਨ ਸਾਲ ਦੇ ਅੰਦਰ ਜਿਹੜਾ ਇਨਕਲਾਬੀ ਤਰੱਕੀ ਹੋਈ ਹੈ, ਇਸੇ ਤਰ੍ਹਾਂ ਸਾਰੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਇਮਾਨਦਾਰੀ ਨਾਲ ਜਿਹੜਾ ਹੈਗਾ ਆਪਣਾ ਪੰਜ ਸਾਲ ਇਹ ਕੰਮਕਾਰ ਕਰਨ ਤਾਂ ਕਿ ਇਹਨਾਂ ਦੇ ਪਿੰਡਾਂ ਦੀ ਜਿਹੜੀ ਨੁਹਾਰ ਬਦਲੇ। ਔਰ ਮੈਨੂੰ ਅੱਜ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਦਤਾਰਪੁਰ ਪਿੰਡ ਦੀ ਜਿਹੜੀ ਪੰਚਾਇਤ ਹੈ, ਉਹਨਾਂ ਨੇ ਵਧੀਆ ਕੰਮ ਕੀਤਾ ਸੀ, ਉਹਨਾਂ ਨੂੰ ਪੰਜ ਲੱਖ ਦਾ ਜਿਹੜਾ ਹੈਗਾ ਇਨਾਮ ਵੀ ਮਿਲਿਆ। ਸੋ ਜਿਹੜਾ ਵੀ ਕੰਮ ਚੰਗਾ ਕਰੇਗਾ, ਉਹਨੂੰ ਸਰਕਾਰ ਵੱਲੋਂ ਵੀ ਜਿਹੜੀ ਹੈ ਹੋਰ ਜਿਹੜਾ ਹੈਗਾ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾਏਗੀ। ਔਰ ਮੈਂ ਆਸ ਕਰਦਾ ਕਿ ਸਾਰੇ ਹੀ ਵਧੀਆ ਜਿਹੜੇ ਇਹ ਕੰਮ ਕਰਨਗੇ। ਸਾਡੇ ਬੀਡੀਓ ਸਾਹਿਬ, ਜੇਈ ਸਾਹਿਬ ਸਾਰੇ ਇਹਨਾਂ ਨਾਲ ਮਿਲ ਕੇ ਇੱਕ ਜਿਹੜਾ ਐਸੇ Punjab 'ਚ ਇੱਕ ਬਹੁਤ ਵੱਡਾ ਬਦਲਾਅ ਜਿਹੜਾ ਲੈ ਕੇ ਆਉਣਗੇ ਔਰ ਸਾਡੇ ਹਲਕੇ 'ਚ ਖਾਸ ਤੌਰ ਤੇ।
ਮੈਂ ਸਾਰਿਆਂ ਦਾ ਪਹੁੰਚਣ ਤੇ ਇੱਥੇ ਧੰਨਵਾਦ ਕਰਦਾ।
ਇਸ ਮੌਕੇ ਤੇ ਉਨ੍ਹਾਂ ਪਿੰਡ ਦਤਾਰਪੁਰ ਦੀ ਪੰਚਾਇਤ ਨੂੰ ਰਿਵਾਰਡ ਮਨੀ ਵਜੋਂ ਪੰਜ ਲੱਖ ਰੁਪਏ ਦਾ Check ਦਿੱਤਾ ਗਿਆ। ਪਿੰਡ ਬੂਰਮਾਜਰਾ ਦੀ ਪੰਚਾਇਤ ਨੂੰ ਲਾਇਬ੍ਰੇਰੀ ਲਈ ਢਾਈ ਲੱਖ ਰੁਪਏ ਦਾ Check, ਪਿੰਡ ਮਾਨਖੇੜੀ ਦੀ ਪੰਚਾਇਤ ਨੂੰ ਲਿਕੁਇਡ ਵੇਸਟ ਮੈਨੇਜਮੈਂਟ ਲਈ ਇੱਕ ਲੱਖ ਰੁਪਏ ਦਾ Check, ਪਿੰਡ ਬਹਿਬਲਪੁਰ ਦੀ ਪੰਚਾਇਤ ਨੂੰ ਸੋਲਿਡ ਵੇਸਟ ਮੈਨੇਜਮੈਂਟ ਲਈ ਦੋ ਲੱਖ ਰੁਪਏ, ਪਿੰਡ ਕਾਂਜਰਾ ਦੀ ਪੰਚਾਇਤ ਨੂੰ ਆਧੁਨਿਕੀਕਰਨ ਅਤੇ ਸੁਧਾਰ ਲਈ ਦੋ ਲੱਖ ਰੁਪਏ ਦੀ ਗ੍ਰਾਂਟ ਦੇ Check ਦਿੱਤੇ ਗਏ, ਜਦਕਿ ਇਸ ਤੋਂ ਇਲਾਵਾ ਹੋਰਨਾਂ ਪੰਚਾਇਤਾਂ ਨੂੰ ਵੀ ਵਿਕਾਸ ਕਾਰਜਾਂ ਦੇ Check ਵੰਡੇ ਗਏ। jagbani ਟੀਵੀ ਲਈ Morinda ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।